ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀ ਦਾ ਸਵਾਗਤ ਹੈ ਆਪਣੇ YouTube Weather by karan ਵਿੱਚ, ਜਿਸ ਵਿੱਚ ਵੀਹ ਫਰਵਰੀ ਪੰਜਾਬ ਦੇ ਮੌਸਮ ਕਰਾਂਗੇ ਕਿਹਨਾਂ ਭਾਗਾਂ 'ਚ ਤੇਜ਼ ਮੀਂਹ ਤੇ ਤੇਜ਼ ਤੂਫਾਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਲਾਈਕ ਜ਼ਰੂਰ ਕਰ ਲਓ। ਚਲੋ ਅੱਗੇ ਵਧਦੇ ਹਾਂ ਵੀਡੀਓ ਵੱਲ। ਹੁਣ ਤੁਸੀਂ ਵੀਹ ਫਰਵਰੀ ਪੰਜਾਬ ਦੇ ਸਾਢੇ ਨੌ ਵਜੇ ਦੀਆਂ ਸਵੇਰ ਦੀਆਂ ਲਾਈਵ ਸੈਟ ਤਸਵੀਰਾਂ ਦੇਖ ਸਕਦੇ ਹੋ। ਪੰਜਾਬ ਦੇ ਆਪਣੇ ਜਿਹੜੇ ਮਾਝੇ ਦੁਆਬੇ ਜ਼ਿਆਦਾ ਭਾਗ ਹੋ ਗਏ, ਇਹਨਾਂ ਵਿੱਚ ਬੱਦਲਵਾਈ ਬਣੀ ਹੋਈ, ਟੁੱਟਵੀਂ ਬੱਦਲਵਾਈ, ਕਿੰਨੇ ਭਾਗਾਂ ਵਿੱਚ ਥੋੜ੍ਹੀ ਸੰਘਣੀ ਬੱਦਲਵਾਈ ਵੀ ਆਪਾਂ ਨੂੰ ਦੇਖਣ ਨੂੰ ਮਿਲ ਰਹੀ ਹੈ। ਬਾਕੀ ਆਪਾਂ ਗੱਲ ਕਰੀਏ, ਅੱਜ ਮੀਂਹ ਕਾਫੀ ਇਲਾਕਿਆਂ ਵਿੱਚ ਭਰਵਾਂ ਮੀਂਹ ਵੀ ਦੇਖਣ ਨੂੰ ਮਿਲਿਆ। ਆਪਣੇ ਮਾਝੇ ਦੇ ਜ਼ਿਆਦਾਤਰ ਇਲਾਕਿਆਂ 'ਚ ਥੋੜ੍ਹਾ ਜਿਹਾ ਭਰਵਾਂ ਮੀਂਹ ਜ਼ਰੂਰ ਦੇਖਣ ਨੂੰ ਮਿਲਿਆ। ਬਾਕੀ ਹਵਾ ਵੀ ਚੱਲ ਰਹੀ ਹੈ ਠੀਕ ਠਾਕ। ਆਪਣੀ ਹਵਾ ਦੀ ਗੱਲ ਕਰੀਏ, ਵੀਹ ਤੋਂ ਲੈ ਕੇ ਤੀਹ ਜਾਂ ਪੈਂਤੀ ਕਿਲੋਮੀਟਰ ਦੀ ਸਪੀਡ ਦੇ ਰਫ਼ਤਾਰ ਦੇ ਨਾਲ ਵੀ ਹਵਾ ਚੱਲ ਸਕਦੀ ਹੈ ਕਈ ਭਾਗਾਂ ਵਿੱਚ। ਬਾਕੀ ਆਪਣੇ ਪੂਰਾ ਚੱਲ ਰਿਹਾ ਹੈ ਜਾਂ ਆਪਣੇ ਦੱਖਣੀ ਹਵਾ ਚੱਲ ਰਹੀ ਹੈ। ਬਾਕੀ ਗੱਲ ਕਰੀਏ ਮੀਂਹ ਕਣੀ ਦੀ, ਹੁਣ ਤੁਸੀਂ ਦੇਖ ਸਕਦੇ ਹੋ ਆਪਣੇ ਜਿਹੜੇ ਹੁਣ ਮੀਂਹ ਕਣੀ ਦੇ ਆਸਾਰ ਹਨ ਆਪਣੇ ਮਾਝੇ ਥੋੜ੍ਹੇ ਜ਼ਿਆਦਾ ਭਾਗਾਂ ਵਿੱਚ ਤੇ ਦੁਆਬੇ ਦੇ ਇਲਾਕਿਆਂ ਵਿੱਚ ਮੀਂਹ ਕਣੀ ਦੇ ਆਸਾਰ ਬਣੇ ਹੋਏ ਹਨ। ਜ਼ਿਲ੍ਹੇ ਵਾਈਜ਼ ਵੀ ਕਰੀਏ ਆਪਾਂ ਗੱਲ ਕਰ ਰਹੇ ਨੇ ਕਿਹਨਾਂ ਭਾਗਾਂ 'ਚ ਮੀਂਹ ਜ਼ਿਆਦਾ ਆਸਾਰ ਹਨ। ਜੇ ਆਪਾਂ ਇਸ ਵਕਤ ਗੱਲ ਕਰੀਏ, ਇਸ ਵਕਤ ਆਪਣੇ ਗੁਰਦਾਸਪੁਰ, ਪਠਾਨਕੋਟ ਦੇ, ਥੋੜ੍ਹੇ ਬਹੁਤੇ ਹੁਸ਼ਿਆਰਪੁਰ ਦੇ, ਕਪੂਰਥਲੇ ਦੇ ਭਾਗ ਹੋ ਗਏ, ਇਹਨਾਂ ਵਿੱਚ ਇਸ ਵਕਤ ਆਪਾਂ ਨੂੰ ਮੀਂਹ ਦੇਖਣ ਨੂੰ ਮਿਲ ਰਿਹਾ ਹੈ। ਥੋੜ੍ਹਾ ਤਕੜਾ ਮੀਂਹ ਵੀ ਦੇਖਣ ਨੂੰ ਮਿਲ ਸਕਦਾ ਇਹਨਾਂ ਭਾਗਾਂ ਵਿੱਚ। ਬਾਕੀ ਆਪਾਂ ਗੱਲ ਕਰੀਏ ਆਉਣ ਵਾਲੇ ਟਾਈਮ 'ਚ ਵੀ ਆਪਾਂ ਨੂੰ ਜਿਹੜੇ ਪੰਜਾਬ ਦੇ ਆਪਣੇ ਇੰਨੇ ਕੁ ਭਾਗ ਹੋ ਗਏ, ਆਪਣੇ ਫਰੀਦਕੋਟ ਦੇ ਹੋ ਗਏ, ਫਿਰੋਜ਼ਪੁਰ, ਮੋਗੇ, ਲੁਧਿਆਣੇ ਦੇ ਹੋ ਗਏ, ਰੂਪਨਗਰ, ਸ਼ਹੀਦ ਭਗਤ ਸਿੰਘ ਨਗਰ, ਕਪੂਰਥਲਾ ਜਨਰਲ ਦੇ ਭਾਗ ਹੋ ਗਏ, ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ, ਹੁਸ਼ਿਆਰਪੁਰ ਦੇ, ਪਠਾਨਕੋਟ ਦੇ ਭਾਗ ਹੋ ਗਏ, ਇਹਨਾਂ ਵਿੱਚ ਮੀਂਹ ਕਣੀ ਦੇ ਆਸਾਰ ਥੋੜ੍ਹੇ ਜ਼ਿਆਦਾ ਹਨ। ਬਾਕੀ ਆਪਣੇ ਥੱਲੇਲੇ ਮਾਲਵੇ ਦੇ ਭਾਗਾਂ ਨਾਲੋਂ ਰਾਜਸਥਾਨ ਦੇ ਨਾਲ ਲੱਗਦੇ ਇਲਾਕਿਆਂ 'ਚ ਥੋੜ੍ਹੇ ਜਿਹੇ ਮੀਂਹ ਦੇ ਆਸਾਰ ਘੱਟ ਹਨ। ਉਹਨਾਂ 'ਚ ਜਿਹੜਾ ਸਵੇਰੇ ਸਿਸਟਮ ਸੀ, ਉਸ ਨਾਲ ਹੀ ਆਪਣੀ ਕਾਰਵਾਈ ਦੇਖਣ ਨੂੰ ਮਿਲੀ। ਹੁਣ ਮੀਂਹ ਦੇ ਥੋੜ੍ਹੇ ਕੋਈ ਖਾਸ ਆਸਾਰ ਨਹੀਂ ਹਨ। ਹੁਣ ਆਪਾਂ ਕੁੱਲ ਮਿਲਾ ਕੇ ਜਿਹੜਾ ਮੱਧ ਭਾਗ ਹੋ ਗਿਆ, ਮਾਝੇ ਦੁਆਬੇ ਦੇ ਭਾਗ ਹੋ ਗਏ, ਇਹਨਾਂ ਵਿੱਚ ਸ਼ਾਮਾਂ ਤੱਕ ਆਪਾਂ ਨੂੰ ਮੀਂਹ ਦੀਆਂ ਕਾਰਵਾਈਆਂ ਦੇਖਣ ਨੂੰ ਮਿਲ ਸਕਦੀਆਂ ਹਨ। ਟੁੱਟਵੀਂ ਬੱਦਲਵਾਈ ਬਣਦੀ ਵਿਗੜਦੀ ਰਹੂਗੀ, ਗਰਜ ਚਮਕ ਦੇਖਣ ਨੂੰ ਮਿਲ ਸਕਦੀ ਹੈ, ਹਵਾ ਵੀ ਦੇਖਣ ਨੂੰ ਮਿਲ ਸਕਦੀ ਹੈ ਤੇਜ਼ ਰਫ਼ਤਾਰ ਤੇ। ਬਾਕੀ ਕਰੀਬ ਰੇਨਫਾਲ ਡਾਟਾ ਵੀ ਦੇਖ ਲਈਏ। ਆ ਹੁਣ ਸਾਢੇ ਬਾਰਾਂ ਵਜੇ ਦਾ ਰੇਨਫਾਲ ਡਾਟਾ ਹੈ ਅੱਜ ਦਾ। ਤੁਸੀਂ ਦੇਖ ਸਕਦੇ ਹੋ ਆਪਣੇ ਮਾਝੇ ਦੁਆਬੇ ਜ਼ਿਆਦਾ ਜ਼ਿਆਦਾਤਰ ਭਾਗਾਂ ਵਿੱਚ ਹੀ ਆਸਾਰ ਹਨ। ਇਹ ਢਾਈ ਵਜੇ ਦਾ ਹੈ। ਮਾਝੇ ਦੁਆਬੇ ਜ਼ਿਆਦਾਤਰ ਭਾਗਾਂ ਵਿੱਚ ਬੱਦਲਵਾਈ ਬਣਦੀ ਵਿਗੜਦੀ ਰਹੂਗੀ, ਧੁੱਪ ਵੀ ਦੇਖਣ ਨੂੰ ਮਿਲ ਸਕਦੀ ਹੈ। ਬਾਕੀ ਆਪਣੇ ਬੱਦਲਵਾਈ ਹੈ, ਮੀਂਹ ਦੇ ਕਾਰਨ ਟੈਂਪਰੇਚਰ ਦਿਨ ਦੇ ਦੋ ਤਿੰਨ ਡਿਗਰੀ ਘਟ ਚੁੱਕੇ ਹਨ। ਰਾਤ ਦਾ ਟੈਂਪਰੇਚਰ ਇੱਕ ਦੋ ਡਿਗਰੀ ਅਪ ਹੋ ਚੁੱਕੇ ਹਨ। ਬਾਕੀ ਕੁੱਲ ਮਿਲਾ ਕੇ ਅੱਜ ਆਪਣੇ ਸਾਢੇ ਨੌ ਵਜੇ ਤੋਂ ਲੈ ਕੇ ਸ਼ਾਮ ਤਾਈਂ ਮਾਝੇ ਦੁਆਬੇ ਦੇ ਮੱਧ ਭਾਗਾਂ ਵਿੱਚ ਮੀਂਹ ਦੇ ਆਸਾਰ ਹਨ। ਮੀਂਹ ਆਪਣੇ ਹਲਕਾ ਦਰਮਿਆਨਾ, ਥੋੜ੍ਹੇ ਬਹੁਤੇ ਭਾਗਾਂ ਵਿੱਚ ਛਾਂਟੇਦਾਰ ਮੀਂਹ ਵੀ ਦੇਖਣ ਨੂੰ ਮਿਲ ਸਕਦਾ ਦਸ ਵੀਹ ਮਿੰਟ ਲਈ। ਥੋੜ੍ਹੇ ਬਹੁਤੇ ਇੱਕ ਦੋ ਭਾਗਾਂ ਵਿੱਚ ਥੋੜ੍ਹਾ ਭਰਵਾਂ ਮੀਂਹ ਵੀ ਦੇਖਣ ਨੂੰ ਮਿਲ ਸਕਦਾ। ਬਾਕੀ ਹਵਾ ਵੀ ਚੱਲ ਸਕਦੀ ਤੀਹ ਤੋਂ ਲੈ ਕੇ ਚਾਲੀ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ। ਬਾਕੀ ਹੋਰ ਕੋਈ ਨਵੀਂ ਅਪਡੇਟ ਹੋਊਗੀ ਤਾਂ ਪਹਿਲਾਂ ਤੁਹਾਨੂੰ ਵੀਡੀਓ ਬਣਾ ਕੇ ਸਭ ਤੋਂ ਪਹਿਲਾਂ ਦੱਸ ਦਿੱਤਾ ਜਾਵੇਗਾ। ਅੱਜ ਦੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।